ਪਰ ਨਾਨਕਾ ਮੇਲ ਨਾਲ ਬਣ ਠਣ ਕੇ ਆਈ ਮੇਲੋ ਨੂੰ ਬਿੰਦਰ ਦੇਖਦਾ ਹੀ ਰਹਿ ਗਿਆ। ਉੱਚੀ ਲੰਮੀ, ਗੋਰਾ ਚਿੱਟਾ ਰੰਗ, ਤਲਵਾਰ ਵਰਗਾ ਤਿੱਖਾ ਨੱਕ, ਬਲੌਰੀ ਅੱਖਾਂ, ਗੁੰਦਵਾ ਸਰੀਰ ਤੇ ਮੋਰਾਂ ਵਾਂਗ ਮੇਲ ਵਿੱਚ ਪੈਲਾਂ ਪਾਉਂਦੀ ਮੇਲੋ ਦੀ ਮੜਕ ਝੱਲੀ ਨਹੀਂ ਸੀ ਜਾਂਦੀ। ਬਿੰਦਰ ਤਾਂ ਮੇਲੋ ਦੀ ਪਹਿਲੀ ਤੱਕਣੀ ਨਾਲ ਹੀ ਆਪਣੇ ਹੋਸ਼ ਖੋ ਬੈਠਾ ਸੀ। ਉਹ ਘੜੀ ਮੁੜੀ ਫੁੱਲਾਂ ਦੀ ਮਹਿਕ ਦੇ ਮੰਡਰਾਉਂਦੇ ਭੌਰੇ ਵਾਂਗ ਮੇਲੋ ਦੇ ਸਿਖਰ ਦੁਪਹਿਰੇ ਵਾਂਗ ਖਿੜੇ ਹੁਸਨ ਤੇ ਠਾਠਾਂ ਮਾਰਦੀ ਜਵਾਨੀ ਦੀ ਮਹਿਕ ਲੈਣ ਵਾਸਤੇ ਨਾਨਕਿਆਂ ਵਿੱਚ ਬੈਠੀ ਮੇਲੋ ਦੁਆਲੇ ਆਨੇ ਬਹਾਨੇ ਮੰਡਰਾਉਂਦਾ ਫਿਰਦਾ ਸੀ। ਗੱਲ ਸੁਣ ਵੇ ਬਿੰਦਰਾ, ਤੈਨੂੰ ਬਲਾ ਫਿਕਰ ਆ ਵੇ ਨਾਨਕਿਆਂ ਦੀ। ਉਹ ਤਾਂ ਚੀਰਨ ਆਲੂ ਮੌਜਾਂ ਨਾਲ ਤੇ ਅਸੀਂ ਮਾਰੀਏ ਮੱਥਾ ਮਟਰਾਂ ਨਾਲ। ਤੈਨੂੰ ਮਾਵਾਂ ਨਾਲੋਂ ਨਾਨਕੀਆਂ ਕੁਝ ਜ਼ਿਆਦਾ ਨਹੀਂ ਪਿਆਰੀਆਂ ਲੱਗਦੀਆਂ? ਪੁੱਤ ਮੇਰਿਆ, ਤੂੰ ਮੈਨੂੰ ਕੀ ਸਮਝਿਆ? ਸਭ ਜਾਣਦੀ ਆਂ ਤੇਰੀਆਂ ਚਲਾਕੀਆਂ ਮੈਂ। ਪੁੱਤ, ਸਾਡੇ ਤੇ ਵੀ ਜਵਾਨੀ ਆਈ ਸੀ। ਇਹਨਾਂ ਰਾਹਾਂ ਤੋਂ ਤਾਂ ਅਸੀਂ ਵੀ ਲੰਘ ਚੁੱਕੇ ਆਂ। ਜਿਹੜੀਆਂ ਤੇਰੀਆਂ ਢਿੱਡ 'ਚ ਨੇ ਨਾ, ਮੇਰੇ ਉਹ ਨਹੁੰਆਂ 'ਚ ਨੇ। ਸਭ ਕੁਝ ਸਮਝਦੀ ਹੋਈ ਚਲਾਤਰੋ ਧੰਨ ਕੌਰ ਨੇ ਬਿੰਦਰ ਨੂੰ ਆਖਿਆ ਤੇ ਸਾਰੀਆਂ ਹੱਸਣ ਲੱਗ ਪਈਆਂ। ਓ ਨਹੀਂ ਤਾਈ, ਮੈਂ ਤਾਂ ਵੈਸੇ ਹੀ ਆਖ ਦਿੱਤਾ ਤੁਹਾਨੂੰ ਬਈ ਚੱਲ ਹੱਥੋਂ ਹੱਥ ਕੰਮ ਨਿਬੜ ਜੂਗਾ, ਨਾਲੇ ਰੋਟੀ ਟੁੱਕ ਵੀ ਜਲਦੀ ਤਿਆਰ ਹੋ ਜੂਗਾ। ਆਪਾਂ ਨਾਨਕਿਆਂ ਦੀ ਜਾਗੋ ਤੇ ਗਿੱਧਾ ਵੀ ਤਾਂ ਵੇਖਣਾ ਹੈ। ਆਪਣੀਆਂ ਮਾਵਾਂ ਨਾਲੋਂ ਵੀ ਕਦੀ ਕੋਈ ਪਿਆਰਾ ਹੁੰਦਾ ਹੈ ਭਲਾ? ਟੇਢੀ ਜਿਹੀ ਅੱਖ ਨਾਲ ਮੇਲੋ ਵੱਲ ਵੇਖਦਿਆਂ ਬਿੰਦਰ ਨੇ ਧੰਨ ਕੌਰ ਨੂੰ ਆਖਿਆ ਤੇ ਕੱਚਾ ਜਿਹਾ ਹੋਇਆ ਬਿੰਦਰ ਚੋਰੀ ਫੜੀ ਵਾਲੇ ਵਾਂਗ ਚੋਰ ਵਾਂਗ ਉੱਥੋਂ ਖਿਸਕ ਗਿਆ ਤੇ ਵਿੱਚੋਂ ਹੀ ਕਿੱਸੇ ਦੇ ਟੱਪੋ ਟੱਪੋ ਕਰਦੇ ਫਿਰਦੇ ਬਿੰਦਰ ਦੀ ਤਹਿ ਵੀ ਲਾ ਦਿੱਤੀ। ਬਿੰਦਰ ਸਿਉਂ ਝਾਕੇ ਨੀ ਜਿਵੇਂ ਚਾਮ ਚੜਿੱਕ ਦੇ ਡੇਲੇ, ਅਸਾਂ ਨੀ ਲੈਣੇ ਨੀ ਪੱਤਾਂ ਬਾਝ ਕਰੇਲੇ, ਅਸਾਂ ਨੀ ਲੈਣੇ ਨੀ ਪੱਤਾਂ ਬਾਝ ਕਰੇਲੇ। ਓ ਮੁੰਡਿਓ, ਤੁਸੀਂ ਜਾਓ ਤੇ ਪਿੰਡ 'ਚੋਂ ਮੰਜੇ ਬਿਸਤਰੇ ਇਕੱਠੇ ਕਰਕੇ ਲਿਆਓ ਆਪਣੇ ਮੇਲ ਗੇਲ ਵਾਸਤੇ। ਜਾਓ ਮੇਰਾ ਪੁੱਤ ਬਣ ਕੇ। ਗੋਪਾਲੇ ਨੇ ਨੀਵੀਂ ਪਾਈ ਤੁਰੇ ਆਉਂਦੇ ਬਿੰਦਰ ਤੇ ਪੰਜ ਸੱਤ ਹੋਰ ਆਉਂਦੇ ਮੁੰਡਿਆਂ ਨੂੰ ਪਿਆਰ ਨਾਲ ਆਖਿਆ। ਹਾਂਜੀ ਤਾਇਆ ਜੀ, ਆਖ ਪਿੰਡ ਵਿੱਚੋਂ ਮੰਜੇ ਬਿਸਤਰੇ ਇਕੱਠੇ ਕਰਨ ਤੁਰ ਪਏ। ਏਸੇ ਬਹਾਨੇ ਪਿੰਡ ਵਿੱਚੋਂ ਲੰਘਦੀਆਂ ਭਾਬੀਆਂ ਤੇ ਨਵੀਂ ਵਿਆਹ ਕੇ ਆਈਆਂ ਵਹੁਟੀਆਂ ਨੂੰ ਵੇਖਣ ਵੀ ਹੋ ਜੂਗਾ। ਬਿੰਦਰ ਨੇ ਨਾਲ ਦੇ ਮੁੰਡਿਆਂ ਨੂੰ ਬਿੰਦਰ ਨੂੰ ਆਖਿਆ ਤੇ ਬਾਗੀਆਂ ਪਾਉਂਦੇ ਮੁੰਡੇ ਘਰਾਂ ਵਿੱਚ ਵੜ ਗਏ। ਧੰਨ ਕੌਰ ਨੇ ਅੰਦਰ ਬੈਠੀਆਂ ਚਾਹ ਪਾਣੀ ਪੀ ਰਹੀਆਂ ਨਾਨਕੀਆਂ ਨੂੰ ਫੇਰ ਵੰਗਾਰਿਆ ਤੇ ਮੁਕਾਬਲਾ ਫੇਰ ਸ਼ੁਰੂ ਹੋ ਗਿਆ। ਹੁਣ ਕਿੱਧਰ ਗਈਆਂ ਨੀ ਬੀਬੀ ਤੇਰੀਆਂ ਨਾਨਕੀਆਂ, ਉਹਨਾਂ ਪੀਤੀ ਸੀ ਪਿੱਛ, ਜੰਮੇ ਸੀ ਰਿੱਛ, ਕਲੰਦਰਾਂ ਦੇ ਗਈਆਂ ਨੀ ਬੀਬੀ ਤੇਰੀਆਂ ਨਾਨਕੀਆਂ, ਹੁਣ ਕਿੱਧਰ ਗਈਆਂ ਨੀ ਬੀਬੀ ਤੇਰੀਆਂ ਨਾਨਕੀਆਂ। ਉਹਨਾਂ ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਹੁਣ ਛੱਪੜਾਂ 'ਤੇ ਗਈਆਂ ਨੀ ਬੀਬੀ ਤੇਰੀਆਂ ਨਾਨਕੀਆਂ, 12 ਤਾਲਕੀਆਂ। ਨਾਨਕੀਆਂ ਵੀ ਦਾਦਕੀਆਂ ਦੇ ਮੋੜ ਆਵਾਰ ਕਰਦੀਆਂ ਤੇ ਕਹਿੰਦੀਆਂ ਨੇ, ਅਸੀਂ ਹਾਜ਼ਰ ਖੜ੍ਹੀਆਂ ਨੀ ਬੀਬੀ ਤੇਰੀਆਂ ਨਾਨਕੀਆਂ, ਅਸੀਂ ਹਾਜ਼ਰ ਖੜ੍ਹੀਆਂ ਨੀ ਬੀਬੀ ਤੇਰੀਆਂ ਨਾਨਕੀਆਂ। ਹੁਣ ਕਿੱਧਰ ਗਈਆਂ ਨੀ ਬੀਬੀ ਤੇਰੀਆਂ ਦਾਦਕੀਆਂ। ਉਹਨਾਂ ਖਾਧੇ ਸੀ ਮਾਂਹ, ਜੰਮੇ ਸੀ ਕਾਂ, ਹੁਣ ਕਾਂ ਕਾਂ ਕਰਦੀਆਂ ਨੀ ਬੀਬੀ ਤੇਰੀਆਂ ਦਾਦਕੀਆਂ। ਅਸੀਂ ਹਾਜ਼ਰ ਖੜ੍ਹੀਆਂ ਨੀ ਬੀਬੀ ਤੇਰੀਆਂ ਨਾਨਕੀਆਂ। ਹੁਣ ਕਿੱਧਰ ਗਈਆਂ ਨੀ ਬੀਬੀ ਤੇਰੀਆਂ ਦਾਦਕੀਆਂ। ਉਹਨਾਂ ਪੀਤੀ ਸੀ ਪਿੱਛ, ਜੰਮੇ ਸੀ ਰਿੱਛ, ਹੁਣ ਖੇਡਾਂ ਪਾਵਣ ਗਈਆਂ ਨੀ ਬੀਬੀ ਤੇਰੀਆਂ ਦਾਦਕੀਆਂ। ਅਸੀਂ ਹਾਜ਼ਰ ਖੜ੍ਹੀਆਂ ਨੀ ਬੀਬੀ ਤੇਰੀਆਂ ਨਾਨਕੀਆਂ। ਦਾਦਕੀਆਂ ਸਿੱਠਣੀਆਂ ਦਿੰਦੀਆਂ ਲੈਂਦੀਆਂ, ਨਾਨਕਿਆਂ ਨੂੰ ਸ਼ਗਨਾਂ ਨਾਲ ਖਵਾਉਂਦੀਆਂ ਪਿਆਉਂਦੀਆਂ, ਸਾਰੇ ਵਿਆਹ ਵਿੱਚ ਨਾਨਕੀਆਂ ਨੂੰ ਖੱਟੀਆਂ ਮਿੱਠੀਆਂ ਚੋਭਾਂ ਲਾਉਂਦੀਆਂ ਰਹਿੰਦੀਆਂ। ਰੋਟੀ ਖਾਣ ਲੱਗੀਆਂ ਤਾਂ ਦਾਦਕੀਆਂ ਫਿਰ ਸ਼ੁਰੂ ਹੋ ਗਈਆਂ। ਨਾਨਕਿਓ ਥੋੜ੍ਹਾ ਥੋੜ੍ਹਾ ਖਾਇਓ, ਤੁਹਾਡਾ ਢਿੱਡ ਦੁਖੂਗਾ। ਨਾਨਕਿਓ ਥੋੜ੍ਹਾ ਥੋੜ੍ਹਾ ਖਾਇਓ, ਤੁਹਾਡਾ ਢਿੱਡ ਦੁਖੂਗਾ। ਇੱਥੇ ਵੈਦ ਨਾ ਹਕੀਮ, ਔਖਿਆਂ ਹੋਣਾ ਪਊਗਾ। ਇੱਥੇ ਵੈਦ ਨਾ ਹਕੀਮ, ਔਖਿਆਂ ਹੋਣਾ ਪਊਗਾ। ਨਾਨਕੀਆਂ ਫਿਰ ਖਾ ਪੀ ਕੇ ਦਾਦਕੀਆਂ ਦੁਆਲੇ ਹੋ ਜਾਂਦੀਆਂ ਤੇ ਉਹਨਾਂ ਦੇ ਪਿੰਡ ਨੂੰ ਨਿੰਦਦੀਆਂ ਨੇ ਬਈ ਇੱਥੇ ਕੁਝ ਮਿਲਦਾ ਨਹੀਂ, ਬਹੁਤ ਮਾੜਾ ਪਿੰਡ ਆ। ਹਰ ਪੱਖੋਂ ਤੋਂ ਆਪਣੇ ਆਪ ਨੂੰ ਬਿਹਤਰ ਸਾਬਤ ਕਰਨ ਲਈ ਇਹ ਜੰਗ ਇਸੇ ਤਰ੍ਹਾਂ ਸਾਰੇ ਵਿਆਹ ਵਿੱਚ ਨਿਰੰਤਰ ਚੱਲਦੀ ਰਹਿੰਦੀ ਹੈ ਤੇ ਕੋਈ ਵੀ ਗੁੱਸਾ ਨਹੀਂ ਕਰਦਾ, ਸਗੋਂ ਖੁਸ਼ ਹੁੰਦਾ ਹੈ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਢਾਈਆ, ਦਾਦਕਿਆਂ ਦੇ ਮਲੰਗ ਬਾਣੀਏ, ਸਾਨੂੰ ਜੰਗ ਹਰੜਾਂ ਨਾ ਥਿਆਈਆਂ ਨੀ ਇੱਥੋਂ ਦੇ ਮਲੰਗ ਬਾਣੀਏ।
ਮੈਂ ਦੱਸਾਂ ਪਰਿੰਡੇ ਨੀ, ਨਦੀ ਕਿਨਾਰੇ ਉੱਡਿਆ ਕਰ। ਮੈਂ ਦੱਸਾਂ ਪਰਿੰਡੇ ਨੀ, ਤੰਨੋਂ ਨਖਰੇ ਉਹਦੇ ਲੜਿਆ ਕਰ। ਲੜ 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 ਛਾਲੇ ਪਾਇਆ ਕਰ, ਘੜੀ ਘੜੀ ਤੜਪਾਇਆ ਕਰ। ਲੜ ਲੜ ਛਾਲੇ ਪਾਇਆ ਕਰ, ਘੜੀ ਘੜੀ ਤੜਪਾਇਆ ਕਰ। ਓ ਆ ਜਾਓ ਵੀ ਹੁਣ ਮੁੰਡਿਓ, ਬਾਹਰੋਂ ਗੱਡੇ ਤੋਂ ਚਾਨਣੀਆਂ ਤੇ ਕਨਾਤਾਂ ਲਾਹੀਏ। ਤੁਸੀਂ ਚੱਲੋ, ਮੈਂ ਗੋਪਾਲ ਸਿਉਂ ਨੂੰ ਪੁੱਛ ਕੇ ਆਉਣਾ ਵੀ ਕਿੱਥੇ ਲਾਹੁਣੀਆਂ ਨੇ, ਕਿਉਂਕਿ ਆਪਣੇ ਘਰੇ ਤਾਂ ਥਾਂ ਥੋੜ੍ਹਾ ਹੈ। ਗੋਪਾਲ ਸਿਆਂ, ਆਪਾਂ ਜੰਨ ਦਾ ਉਤਾਰਾ ਤਾਂ ਧਰਮਸ਼ਾਲਾ 'ਚ ਰੱਖਿਆ, ਰੋਟੀ ਪਾਣੀ ਤੇ ਬੇਟੀ ਦੇ ਆਨੰਦ ਕਾਰਜ ਵਾਸਤੇ ਕਨਾਤਾਂ ਕਿੱਥੇ ਲਾਹੁਣੀਆਂ ਨੇ? ਕਿ ਵੀਹ ਵਿੱਚ ਹੀ ਲਾਹ ਦਈਏ? ਨੇਕੇ ਨੇ ਗੋਪਾਲੇ ਨੂੰ ਪੁੱਛਿਆ। ਆਪਣੇ ਨਾਲ ਵਾਲੇ ਸਰਦਾਰ ਸੋਹਣ ਸਿਉਂ ਦੇ ਬਾਹਰਲੇ ਘਰੇ ਸਫਾਈ ਕਰਕੇ ਉੱਥੇ ਲਾਹ ਲਿਓ, ਮੇਰਾ ਪੁੱਛਿਆ ਵਿਆ ਉਹਨਾਂ ਤੋਂ, ਨਾਲੇ ਥਾਂ ਖੁੱਲ੍ਹਾ ਡੁੱਲ੍ਹਾ। ਆ ਲੈ ਚਾਬੀ, ਜਾ ਕੇ ਸਾਫ਼ ਸਫਾਈ ਕਰਾ ਲੈ ਮੁੰਡਿਆਂ ਦੇ ਨਾਲ। ਹਿੰਮਤ ਮਾਰੋ ਵੀਰ ਬਣ ਕੇ, ਕੰਮ ਸਿਰ ਤੇ ਚੜ੍ਹਿਆ ਪਿਆ ਨੇਕੇ ਸਿਆਂ, ਗੋਪਾਲੇ ਨੇ ਨੇਕੇ ਰਾਜੇ ਨੂੰ ਜਲਦੀ ਕਰਨ ਲਈ ਆਖਿਆ। ਉਦਾਸ ਪਰੇਸ਼ਾਨ ਬੈਠੀ ਪ੍ਰਤਾਪੀ ਨੂੰ ਘਰ ਵੱਢ-ਵੱਢ ਖਾ ਰਿਹਾ ਸੀ। ਵਿਹੜੇ ਵਿੱਚ ਝੜ ਝੋਲੜ ਵੜਿਆ ਪਿਆ ਸੀਗਾ ਨਾਨਕੀਆਂ ਤੇ ਦਾਦਕੀਆਂ ਦਾ, ਤੇ ਉਹਨੂੰ ਸਭ ਭੈੜੀਆਂ ਲੱਗ ਰਹੀਆਂ ਸਨ। ਕੋਈ ਉਸ ਨੂੰ ਕੁਝ ਆਖਦੀ ਤੇ ਕੋਈ ਕੁਝ। ਉਹਨਾਂ ਦੇ ਸਵਾਲਾਂ ਤੇ ਜਵਾਬਾਂ ਦੇ ਵਿੱਚ ਉਹ ਸਤੀ ਪਈ ਸੀ। ਮਿਲਨਾਂ 'ਚ ਵੀ ਇਸ ਗੱਲ ਦੀ ਚਰਚਾ ਹੋ ਰਹੀ ਸੀ ਕਿ ਮਾਂਜਰਾ ਕੀ ਆ, ਇਹ ਕੁੜੀ ਬੋਲਣੋਂ ਕਿਉਂ ਨਹੀਂ ਕਿਸੇ ਨਾਲ, ਵੀ ਇਹ ਬੋਲਦੀ ਕਿਉਂ ਨਹੀਂ ਕਿਸੇ ਨਾਲ? ਨਹੀਂ ਤੇ ਕੁੜੀਆਂ ਤੋਂ ਵਿਆਹ ਦਾ ਤਾਂ ਚਾਅ ਨਹੀਂ ਚੁੱਕਿਆ ਜਾਂਦਾ। ਸਾਰੀਆਂ ਨਾਨੀਆਂ ਦਾਦੀਆਂ ਮੂੰਹ ਜੋੜ-ਜੋੜ ਗੱਲਾਂ ਕਰਦੀਆਂ ਪਈਆਂ ਸੀ, ਪਰ ਪਿੰਡ ਦੀਆਂ ਸਾਰੀਆਂ ਨੂੰ ਪਤਾ ਸੀ ਵੀ ਇਹਨੂੰ ਕਿਹੜੀ ਬਿਮਾਰੀ ਪਈ ਆ। ਨੀ ਭੈਣ ਮੇਰੀਏ, ਇੰਨੀ ਕਾਹਤੋਂ ਉਦਾਸ ਬੈਠੀ ਏਂ? ਤੂੰ ਤਾਂ ਮੇਰੇ ਨਾਲ ਵੀ ਗੱਲ ਨਹੀਂ ਕਰਦੀ, ਮੈਥੋਂ ਕਾਹਦਾ ਲੁਕੋ? ਮੈਨੂੰ ਤਾਂ ਜੀਜਾ ਮਿਲ ਕੇ ਗਿਆ ਹੁਣੇ ਤੇ ਨਾਲੇ ਤੇਰੇ ਲਈ ਇੱਕ ਸੁਨੇਹਾ ਵੀ ਦੇ ਕੇ ਗਿਆ ਮੈਨੂੰ ਸਾਡਾ ਜੈਲਦਾਰ ਜੀਜਾ, ਮੇਲੋ ਨੇ ਜੱਫੀ ਪਾਉਂਦਿਆਂ ਪ੍ਰਤਾਪੀ ਨੂੰ ਦੱਸਿਆ। ਜੈਲਦਾਰ ਜੀਜਾ ਸੁਣ ਕੇ ਪ੍ਰਤਾਪੀ ਦੇ ਉਦਾਸ ਚਿਹਰੇ ਤੇ ਰੌਣਕ ਆ ਗਈ ਤੇ ਇੱਕ ਆਸ ਜਿਹੀ ਨਾਲ ਮੇਲੋ ਵੱਲ ਦੇਖਿਆ ਉਹਨੇ, ਜੋ ਕਿਸੇ ਰਾਜ਼ ਦਾ ਪਤਾ ਲੱਗਣ ਦੀ ਮਸਤੀ ਵਿੱਚ ਬੜੀ ਖੁਸ਼ ਦਿਸ ਰਹੀ ਸੀ। ਸੱਚੀਂ? ਤੈਨੂੰ ਉਹ ਕੋਈ ਸੁਨੇਹਾ ਦੇ ਕੇ ਗਿਆ? ਸੱਚੋ ਸੱਚ ਦੱਸ ਮੇਲੋ ਮੈਨੂੰ, ਕੀ ਕਹਿੰਦਾ ਸੀ ਉਹ? ਭੈਣ ਬਣ ਕੇ ਜਲਦੀ ਦੱਸ ਦੇ ਮੇਲੋ ਮੈਨੂੰ, ਪ੍ਰਤਾਪੀ ਨੇ ਅੱਬੜਵਾਹੇ ਖੁਸ਼ੀ ਤੇ ਉਤਸ਼ਾਹ ਨਾਲ ਮੇਲੋ ਨੂੰ ਪੁੱਛਿਆ। ਦੱਸਦੀ ਆਂ, ਦੱਸਦੀ ਆਂ, ਸਬਰ ਤਾਂ ਕਰ ਮੇਰੀ ਬਿੱਲੋ ਰਾਣੀਏ, ਐਨੀ ਵੀ ਕਾਹਲੀ ਆ ਤੈਨੂੰ? ਮਿਲਾ ਦਿੰਨੀ ਆਂ ਤੈਨੂੰ ਮੈਂ ਆਪਦੇ ਪਿਆਰੇ ਜੀਜੇ ਨਾਲ, ਭੈਣ ਮੇਰੀਏ, ਪ੍ਰਤਾਪੀ ਨੂੰ ਜੱਫੀ ਪਾਈ ਬੈਠੀ ਮੇਲੋ ਪ੍ਰਤਾਪੀ ਨੂੰ ਛੇੜਦੇ ਹੋਏ ਆਖਿਆ। ਪਰ ਪ੍ਰਤਾਪੀ ਦੀ ਵਿਆਕੁਲਤਾ ਤੇ ਅੱਖਾਂ ਵਿੱਚ ਅੱਥਰੂ ਦੇਖ ਕੇ ਮੇਲੋ ਨੇ ਉਸ ਨੂੰ ਸਾਰਾ ਕੁਝ ਦੱਸ ਦਿੱਤਾ।
ਕਿ ਸਾਨੂੰ ਬਾਹਰ ਛੱਪੜੀ ਵੱਲ ਗਈਆਂ ਨੂੰ ਧੁੰਦ 'ਚ ਇੱਕ ਘੋੜੇ 'ਤੇ ਸਵਾਰ ਗੱਭਰੂ ਨੇ ਰੋਕ ਕੇ ਪੁੱਛਿਆ ਵੀ ਤੁਸੀਂ ਗੋਪਾਲੇ ਦੇ ਵਿਆਹ ਵਿੱਚ ਆਈ ਹੋ? ਸਾਡੇ ਹਾਂ ਵਿੱਚ ਸਿਰ ਹਿਲਾਉਣ 'ਤੇ ਉਹਨੇ ਬੜੀ ਨਿਮਰਤਾ ਨਾਲ ਸਾਨੂੰ ਤੇਰੇ ਬਾਰੇ ਦੱਸਿਆ ਤੇ ਤੈਨੂੰ ਸੁਨੇਹਾ ਦੇਣ ਲਈ ਕਿਹਾ। ਉਹ ਕਹਿੰਦਾ ਸੀ, ਆਹ ਛੱਪੜੀ ਤੋਂ ਅੱਗੇ ਝਿੜੀ 'ਚ ਇੰਤਜ਼ਾਰ ਕਰੇਗਾ ਤੇਰਾ, ਜੋ ਪ੍ਰਤਾਪੀ ਦੇ ਘਰ ਦੇ ਬਿਲਕੁਲ ਨੇੜੇ ਹੀ ਸੀ। ਮੇਲੋ ਨੇ ਇਸ਼ਾਰੇ ਨਾਲ ਪ੍ਰਤਾਪੀ ਨੂੰ ਸਮਝਾਉਂਦਿਆਂ ਦੱਸਿਆ। ਉਹਨਾਂ ਦੇ ਗੱਲਾਂ ਕਰਦਿਆਂ ਬਾਹਰ ਜਾਗੋ ਕੱਢੀ ਜਾਣ ਦਾ ਬਿਗਲ ਵੀ ਵੱਜ ਹੀ ਗਿਆ ਸੀ ਤੇ ਮੇਲੋ ਨੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਜਾਗੋ ਜਗਮਗ ਜਗਮਗ ਜਗਦੀ ਨੀ, ਮਾਮੀ ਮਾਮੇ ਨਾਲ ਸਜਦੀ ਨੀ, ਵੇ ਭਲਿਓ ਇਸ ਵੇਲੇ, ਵੇ ਬਲ ਦੀਵਿਆ ਤੇਰੀਆਂ ਗਿੱਠ ਗਿੱਠ ਲੰਮੀਆਂ ਬੱਤੀਆਂ ਵੱਟੀਆਂ ਵੇ। ਸੁਣ ਭਾਗਾਂ ਵਾਲਿਆ ਵੇ, ਤੇ ਵਿੱਚ ਕਿਣ ਕਿਣ ਪਾਇਆ ਤੇਲ, ਵਿਹੜਾ ਸ਼ਗਨਾਂ ਦਾ ਭਰਿਆ ਵੇ। ਤੈਂ ਵਿੱਚ ਮਾਮੇ ਪਾਇਆ ਤੇਲ, ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਲੋਕਾਂ ਨੇ ਬਥੇਰੇ ਮੱਲ ਲਏ ਨੇ। ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਲੋਕਾਂ ਨੇ ਬਥੇਰੇ ਮੱਲ ਲਏ ਨੇ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਆਪ ਤਾਂ ਬਿਸ਼ਨਾ ਸੁੱਤਾ ਰਹਿ ਗਿਆ, ਬਿਸ਼ਨੇ ਨੂੰ ਲੈ ਗਏ ਕੁੱਤੇ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ। ਸ਼ਾਵਾ ਵੀ ਹੁਣ ਜਾਗੋ ਆਈ ਆ, ਬੱਲੇ ਵੀ ਹੁਣ ਜਾਗੋ ਆਈ ਆ, ਪਿੰਡ ਦੇ ਨੰਬਰਦਾਰੋ ਵੇ, ਸਰਦਾਰੋ ਵੇ, ਹੁਣ ਜਾਗੋ ਆਈ ਆ, ਬੱਲੇ ਵੀ ਹੁਣ ਜਾਗੋ ਆਈ ਆ। ਕਸ਼ਮੀਰਿਆ ਸੀਤੋ ਜਗਾ ਲੈ ਵੇ, ਹੁਣ ਜਾਗੋ ਆਈ ਆ। ਚੁੱਪ ਕਰ ਬੀਬੀ ਮਸਾਂ ਟਿਕਾਈ ਆ, ਲੋਰੀ ਦੇ ਕੇ ਪਾਈ ਆ, ਉੱਠ ਖੜੂਗੀ, ਅੜੀ ਕਰੂਗੀ, ਦਾੜ੍ਹੀ ਫੜੂਗੀ, ਸ਼ਾਵਾ ਵੀ ਹੁਣ ਜਾਗੋ ਆਈ, ਬੱਲੇ ਵੀ ਹੁਣ ਜਾਗੋ ਆਈ ਆ। ਜਾਗੋ ਵਾਲੀਆਂ ਦੇ ਜਾਂਦਿਆਂ ਹੀ ਮੇਲੋ ਤੇ ਪ੍ਰਤਾਪੇ ਹਨੇਰੇ ਤੇ ਧੁੰਦ ਦੀ ਆੜ ਲੈ ਘਰੋਂ ਨਿਕਲ ਛੱਪੜੀ ਵਾਲੇ ਰਾਹ ਪੈ ਗਈਆਂ, ਜਿਸ ਬਾਰੇ ਕਿਸੇ ਨੂੰ ਵੀ ਪਤਾ ਨਾ ਲੱਗਾ, ਕਿਉਂਕਿ ਸਾਰੇ ਆਪੋ ਆਪਣੇ ਕੰਮਾਂ ਧੰਦਿਆਂ 'ਚ ਤੇ ਜਾਗੋ ਵਾਲੇ ਮੇਲ ਦੇ ਮਗਰ ਗਏ ਹੋਏ ਸੀਗੇ। ਹਨੇਰੇ ਤੇ ਧੁੰਦ ਕਾਰਨ ਨਾਲ-ਨਾਲ ਤੁਰ ਰਹੀਆਂ ਮੇਲੋ ਤੇ ਪ੍ਰਤਾਪੀ ਵੀ ਇੱਕ ਦੂਜੇ ਨੂੰ ਮਸਾਂ ਨਜ਼ਰ ਆਉਂਦੀਆਂ, ਪਰ ਪ੍ਰਤਾਪੀ ਹਨੇਰੇ ਵਿੱਚ ਹੀ ਡੂੰਘੀਆਂ ਚੁੱਭੀਆਂ ਭਰਦੀ ਤੇਜ਼ੀ ਨਾਲ ਤੁਰਦੀਆਂ ਪਲਾਂ ਵਿੱਚ ਆਪਣੇ ਮਾਹੀ ਕੋਲ ਪਹੁੰਚ ਜਾਣਾ ਚਾਹੁੰਦੀ ਸੀ।
ਉਹ ਛੱਪੜੀ ਤੋਂ ਥੋੜ੍ਹੀ ਦੂਰ ਅੱਗੇ ਗਈਆਂ ਤਾਂ ਕਾਕੇ ਦੀ ਘੋੜੀ ਨੇ ਕਿਸੇ ਦੇ ਆਉਣ ਦਾ ਸੰਕੇਤ ਦਿੰਦਿਆਂ ਨਾਸ ਫਰਕੀ। ਕਾਕਾ ਸਮਝ ਗਿਆ ਕਿ ਉਸ ਦੀ ਜਾਨ ਪ੍ਰਤਾਪੀ ਆਪਣੇ ਵਾਅਦਾ ਪੂਰਾ ਕਰਨ ਲਈ ਆ ਗਈ ਹੈ। ਕਾਕੇ ਨੇ ਘੋੜੀ ਦੀ ਪਿੱਠ 'ਤੇ ਹੱਥ ਫੇਰ ਕੇ ਉਸ ਨੂੰ ਸ਼ਾਂਤ ਕੀਤਾ ਤੇ ਭੂਰੀ ਦੀ ਬੁੱਕਲ ਠੀਕ ਕਰਦਿਆਂ ਹੋਇਆ ਪ੍ਰਤਾਪੀ ਹੋਣਾਂ ਵੱਲ ਤੁਰ ਪਿਆ। "ਮੈਨੂੰ ਹੁਣ ਕਿਤੇ ਲੈ ਚੱਲ ਸਰਦਾਰਾ, ਨਹੀਂ ਮੈਂ ਕੁਝ ਖਾ ਕੇ ਮਰ ਜੂੰਗੀ। ਮੈਂ ਜਿਉਂਦੇ ਜੀ ਤੇਰੇ ਬਿਨਾਂ ਹੋਰ ਕਿਤੇ ਨਹੀਂ ਜਾ ਸਕਦੀ, ਨਾ ਹੀ ਮੈਂ ਕਿਤੇ ਹੋਰ ਵਿਆਹ ਕਰਾਉਣਾ। ਤੇਰੇ ਬਿਨਾਂ ਜ਼ਿੰਦਗੀ ਜਿਉਣ ਦੀ ਤਾਂ ਮੈਂ ਸੋਚ ਵੀ ਨਹੀਂ ਕਰ ਸਕਦੀ। ਮੇਰਾ ਦਿਲ ਘਟਦਾ ਸਰਦਾਰਾ, ਕੱਲ੍ਹ ਨੂੰ ਮੇਰੀ ਡੋਲੀ ਨਹੀਂ, ਅਰਥੀ ਉੱਠੇਗੀ। ਜੇ ਮੈਨੂੰ ਹੁਣ ਨਹੀਂ ਆਪਣੇ ਨਾਲ ਲੈ ਕੇ ਜਾ ਸਕਿਆ, ਇਹ ਦੁਨੀਆ ਆਪਾਂ ਨੂੰ ਇਕੱਠਿਆਂ ਜਿਉਣ ਨਹੀਂ ਦੇਗੀ ਸਰਦਾਰਾ।" ਪ੍ਰਤਾਪੀ ਪਾਗਲਾਂ ਵਾਂਗ ਆਪਣੇ ਸਰਦਾਰ ਦੇ ਗਲ ਨੂੰ ਚਿੰਬੜੀ ਖੜ੍ਹੀ ਵਿਰਲਾਪ ਕਰ ਰਹੀ ਸੀ। "ਬੱਸ, ਹੁਣ ਰੋਣਾ ਨਹੀਂ, ਚੁੱਪ, ਇੱਕਦਮ ਚੁੱਪ। ਤੈਨੂੰ ਮੇਰੀ ਸਹੁੰ ਲੱਗੇ ਜੇ ਹੁਣ ਰੋਈ ਤਾਂ।" ਕਾਕੇ ਨੇ ਪਿਆਰ ਨਾਲ ਪ੍ਰਤਾਪੀ ਨੂੰ ਚੁੱਪ ਕਰਵਾਇਆ। "ਮੇਰੇ ਹੁੰਦਿਆਂ ਤੈਨੂੰ ਕਾਹਤੋਂ ਡਰਨ ਦੀ ਲੋੜ ਆ? ਮੈਂ ਹੈਗਾ ਲਾਡੋ ਰਾਣੀਏ। ਮੈਂ ਇਸੇ ਲਈ ਤੈਨੂੰ ਇੰਨੀ ਰਾਤ ਨੂੰ ਮਿਲਣ ਆਇਆ। ਮੈਨੂੰ ਪਤਾ ਸੀ ਮੇਰੀ ਪ੍ਰਤਾਪੀ ਮੇਰੇ ਬਿਨਾਂ ਦਿਲ ਛੱਡੀ ਬੈਠੀ ਹੋਊਗੀ। ਫਿਰ ਮੈਂ ਸੋਚਿਆ ਕਿ ਤੂੰ ਇੱਕ ਗਲਤ ਕਦਮ ਨਾ ਚੁੱਕ ਲਏਂ, ਇਸੇ ਲਈ ਤੈਨੂੰ ਸੁਨੇਹਾ ਭੇਜਿਆ ਸੀ, ਮੇਰੀਏ ਗੋਲਗੱਪੀਏ।" ਕਾਕੇ ਨੇ ਉਹਨੂੰ ਹਸਾਉਣ ਲਈ ਅੱਖਾਂ ਪੂੰਝਦਿਆਂ ਗੱਲ੍ਹਾਂ 'ਤੇ ਹੱਥ ਫੇਰਦਿਆਂ ਆਖਿਆ। "ਤੂੰ ਬੇਫ਼ਿਕਰ ਹੋ ਕੇ ਘਰ ਨੂੰ ਜਾ, ਕੋਈ ਐਸੀ ਵੈਸੀ ਹਰਕਤ ਨਹੀਂ ਕਰਨੀ ਜਿਸ ਨਾਲ ਮੈਨੂੰ ਸਾਰੀ ਉਮਰ ਪਛਤਾਉਣਾ ਪਵੇ।" ਕਾਕੇ ਨੇ ਪ੍ਰਤਾਪੀ ਦੇ ਕੰਨ ਵਿੱਚ ਕੁਝ ਕਿਹਾ। "ਮੈਂ ਸਾਰਾ ਇੰਤਜ਼ਾਮ ਕਰ ਲਿਆ," ਪ੍ਰਤਾਪੀ ਨੂੰ ਪਿਆਰ ਨਾਲ ਘੁੱਟ ਕੇ ਗਲ ਲਾਉਂਦਿਆਂ ਕਾਕੇ ਨੇ ਆਖਿਆ ਤੇ ਉਹਨਾਂ ਨੂੰ ਛੱਪੜੀ ਤੋਂ ਅੱਗੇ ਤੱਕ ਛੱਡ ਕੇ ਗਿਆ। ਪ੍ਰਤਾਪੀ ਦਾ ਕਾਕੇ ਨੂੰ ਛੱਡਣ ਨੂੰ ਦਿਲ ਨਹੀਂ ਸੀ ਕਰਦਾ। ਕਾਕੇ ਨੂੰ ਕਲਾਵੇ 'ਚੋਂ ਛੱਡਣਾ ਪ੍ਰਤਾਪੀ ਨੂੰ ਆਪਣੀ ਜ਼ਿੰਦਗੀ ਛੱਡਣ ਬਰਾਬਰ ਲੱਗ ਰਿਹਾ ਸੀ ਕਿ ਜੇ ਮੈਂ ਅੱਜ ਕਾਕੇ ਨੂੰ ਛੱਡ ਦਿੱਤਾ, ਫਿਰ ਪਤਾ ਨਹੀਂ ਮਿਲਣ ਹੋਊਗਾ ਕਿ ਨਹੀਂ ਹੋਊਗਾ। ਉਸ ਦਾ ਦਿਲ ਘਟਦਾ ਸੀ ਕਾਕੇ ਤੋਂ ਦੂਰ ਹੁੰਦਿਆਂ। ਆਹ ਦੋ-ਚਾਰ ਦਿਨ ਕਾਕੇ ਦੀ ਜੁਦਾਈ ਵਿੱਚ ਪ੍ਰਤਾਪੀ ਨੇ ਕਿਵੇਂ ਕੱਢੇ ਆ, ਸਿਰਫ਼ ਉਹੀ ਜਾਣਦੀ ਸੀ। ਪਰ ਕਾਕੇ ਦੇ ਪਿਆਰ ਨਾਲ ਸਮਝਾਉਣ 'ਤੇ ਪ੍ਰਤਾਪੀ ਫਿਰ ਮਿਲਣ ਦੀ ਆਸ ਵਿੱਚ ਦਿਲ 'ਚ ਲਈ ਮੇਲੋ ਨਾਲ ਘਰ ਮੁੜ ਗਈ। ਹੁਣ ਉਹ ਕੁਝ ਟਹਿਕ ਰਹੀ ਸੀ। ਮੇਲੋ ਤੇ ਉਹ ਗੱਲਾਂ ਹੀ ਕਰ ਰਹੀਆਂ ਸਨ, ਜਦੋਂ ਜਾਗੋ ਵਾਲੀਆਂ ਘਰੇ ਆ ਗਈਆਂ ਤੇ ਛੱਜ ਤੋੜ ਕੇ ਸਮਾਪਤੀ ਕਰ ਰਹੀਆਂ ਸਨ। ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਡੱਬੀ, ਦਾਦੇ ਨੇ ਦਾਦੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ, ਨੀ ਦਾਦੇ ਦਾਦੀ ਲਾਡਲੀ ਰੱਖੀ। ਚੱਕ ਧਰ ਚਰਖਾ ਲਪੇਟ ਸਾਰੇ ਤੰਦ ਨੂੰ ਨੀ, ਮੁੰਡੇ ਦੇਖਦੇ ਦੇਖਦੇ ਸੰਦੂਰੀ ਤੇਰੇ ਰੰਗ ਨੂੰ ਨੀ, ਮੁੰਡੇ ਦੇਖਦੇ।
ਬਣ ਠਣ ਕੇ ਅਸੀਂ ਆਈਆਂ ਮੇਲਣਾਂ ਸੂਟ ਰੇਸ਼ਮੀ ਪਾ ਕੇ, ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ ਪੈਰੀਂ ਝਾਂਜਰ ਪਾ ਕੇ, ਵੇ ਸ਼ਗਨਾਂ ਦੇ ਨਾਲ ਵਿਹੜਾ ਭਰਿਆ ਗੀਤ ਖੁਸ਼ੀ ਦੇ ਗਾਉਣਗੀਆਂ, ਅੱਜ ਮੋਰਾਂ ਵਾਂਗੂੰ ਪੈਲਾਂ ਪਾਉਣਗੀਆਂ, ਅੱਜ ਮੋਰਾਂ ਵਾਂਗੂੰ ਪੈਲਾਂ ਪਾਉਣਗੀਆਂ। ਬੋਲੇ ਨੀ ਬੰਬੀਹਾ ਬੋਲੇ, ਛਾਵਾਂ ਨੀ ਬੰਬੀਹਾ ਬੋਲੇ, ਨੰਦੋ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ, ਨਿਕਲ ਨਖਰੋ ਬਾਹਰ ਨੀ, ਛੱਜ ਭੰਨ ਦਿਆਂਗੇ ਚਾਰ ਨੀ, ਭੰਨ ਦਿਆਂਗੇ ਚਾਰ ਨੀ, ਛੱਜ ਭੰਨ ਦਿਆਂਗੇ। ਪੋਹ ਮਹੀਨੇ ਦੀ ਕੜਾਕੇ ਦੀ ਠੰਡ ਵਿੱਚ ਵੀ ਨੱਚਦੀਆਂ ਮੇਲਣਾਂ ਮੁੜਕੋ ਮੁੜਕੀ ਹੋ ਗਈਆਂ, ਪਰ ਹਾਰ ਮੰਨਣ ਨੂੰ ਕੋਈ ਵੀ ਧਿਰ ਤਿਆਰ ਨਹੀਂ ਸੀ। ਫਿਰ ਨੰਦੋ ਨੇ ਵੀ ਆਖ ਕੇ ਜਾਗੋ ਵਾਲੀ ਦੇ ਸਿਰ ਤੋਂ ਜਾਗੋ ਥੱਲੇ ਲੁਹਾਈ ਤੇ ਸ਼ਗਨ ਵਿਹਾਰ ਕਰਕੇ ਸਮਾਪਤੀ ਕਰਵਾਈ। ਭਜਨੋ ਨੂੰ ਕਹਿ ਕੇ ਸਾਰਿਆਂ ਲਈ ਗਰਮ-ਗਰਮ ਚਾਹ ਬਣਾਈ ਤੇ ਸਾਰੀਆਂ ਨੇ ਹੱਸਦੀਆਂ ਖੇਡਦੀਆਂ ਨੇ ਚਾਹ ਪੀਤੀ ਤੇ ਆਪੋ ਆਪਣੇ ਬਿਸਤਰੇ ਵਿਛਾ ਕੇ ਪੈ ਗਈਆਂ।